ਜਲੰਧਰ ਦੀ ਪਾਰਸ ਅਸਟੇਟ ਦੇ ਵਿੱਚ, ਯਾਨੀ ਕਿ ਜਲੰਧਰ ਦੀ ਪਾਰਸ ਕਲੋਨੀ ਦੇ ਵਿੱਚ ਇੱਕ ਤੇਰਾਂ ਸਾਲਾ ਬੱਚੀ ਦੇ ਨਾਲ ਜਬਰ ਜਨਾਹ ਦੀ ਕੋਸ਼ਿਸ਼ ਤੇ ਉਸ ਤੋਂ ਬਾਅਦ ਉਹਦਾ ਕਤਲ ਕੀਤਾ ਗਿਆ। ਇਹ ਖਬਰ ਪੂਰੇ ਪੰਜਾਬ ਨੂੰ ਝੰਜੋੜ ਕੇ ਰੱਖ ਗਈ ਹੈ। ਝੰਜੋੜਨਾ ਕੁਦਰਤੀ ਵੀ ਹੈ, ਕਿਉਂਕਿ ਇੱਕ ਪੰਜਾਬ ਦੀ ਧੀ ਦਾ, ਇੱਕ ਨੰਨੀ ਮੁੰਨੀ ਬੱਚੀ ਦਾ, ਇੱਕ ਕਹਿ ਦਈਏ ਵੀ ਮਾਸੂਮ ਧੀ ਦਾ, ਨਿਆਣੀ ਦਾ ਇਹੋ ਜਿਹਾ ਹਸ਼ਰ ਹੋਇਆ ਜਿਹੜਾ ਕਦੇ ਵੀ ਕਿਸੇ ਦਾ ਕਿਸੇ ਨੂੰ ਨਹੀਂ ਕਰਨਾ ਚਾਹੀਦਾ। ਹੁਣ ਜਦੋਂ ਇਹ ਖਬਰ ਸਭ ਦੇ ਸਾਹਮਣੇ ਆਈ ਆ, ਬੰਦਾ ਰਿਮਾਂਡ ਦੇ ਉੱਤੇ ਆ, ਇਸ ਬੰਦੇ ਨੂੰ ਲੋਕਾਂ ਨੇ ਕੁੱਟਿਆ ਵੀ ਬਹੁਤ ਆ, ਲੋਕਾਂ ਦਾ ਗੁੱਸਾ ਵਾਜਬ ਵੀ ਆ। ਇਹਨੂੰ ਫਾਂਸੀ ਮੰਗੀ ਜਾ ਰਹੀ ਆ, ਫਾਂਸੀ ਹੋਣੀ ਵੀ ਚਾਹੀਦੀ ਆ। ਇਹ ਨਹੀਂ ਅਸੀਂ ਕਹਿੰਦੇ ਵੀ ਭਾਈ ਫਲਾਣਾ ਫਲਾਣੇ ਭਾਈਚਾਰੇ ਚੋਂ ਆ, ਨਾ ਇਹੋ ਜਿਹੇ ਬੰਦੇ ਸਿੱਖ ਆ, ਨਾ ਉਹੋ ਜਿਹੇ ਬੰਦੇ ਹਿੰਦੂ ਆ, ਨਾ ਈਸਾਈ, ਜੈਨੀ, ਬੋਧੀ, ਮੁਸਲਮ ਆ। ਜਿਹੜਾ ਬੰਦਾ ਬੱਚੇ ਦੇ ਨਾਲ ਗਲਤ ਕੰਮ ਕਰਦਾ, ਜਿਹੜਾ ਬੰਦਾ ਧੀ ਧਿਆਣੀ ਦੇ ਨਾਲ ਇਹੋ ਜਿਹੀ ਕਰਤੂਤ ਕਰਨ ਦੀ ਕੋਸ਼ਿਸ਼ ਕਰਦਾ, ਜਿਹੜਾ ਬੰਦਾ ਕਾਤਲ ਆ, ਉਹਦਾ ਕਿਹੜਾ ਧਰਮ? ਉਸ ਬੰਦੇ ਦਾ ਕੋਈ ਧਰਮ ਹੁੰਦਾ ਹੀ ਨਹੀਂ, ਉਹ ਸਿੱਖ ਵੀ ਨਹੀਂ ਆ। ਪਰ ਇਹੋ ਜਿਹੇ ਬੰਦੇ ਸਿੱਖਾਂ ਦੇ ਵਿੱਚ ਵੀ ਕਾਂਗਿਆਰੀ ਆ, ਇਹ ਗੱਲ ਪੱਕੀ ਆ। ਪਰ ਜੇ ਇਹ ਹਿੰਦੂ ਹੁੰਦਾ, ਫਾਂਸੀ ਇਹਨੂੰ ਤਾਂ ਵੀ ਹੋਣੀ ਚਾਹੀਦੀ ਸੀ, ਜੇ ਮੁਸਲਮਾਨ ਹੁੰਦਾ, ਈਸਾਈ ਹੁੰਦਾ, ਤਾਂ ਵੀ ਇਹਨੂੰ ਫਾਂਸੀ ਚਾਹੀਦੀ ਸੀ। ਲੋਕਾਂ ਨੇ ਮੰਗ ਕੀਤੀ ਆ, ਸਿਆਸੀ ਲੋਕ ਰਾਜਨੀਤੀ ਕਰਨ ਲੱਗ ਪਏ ਆ। ਕੋਈ ਇਹ ਗੱਲ ਕਹਿਣਾ ਜੀ ਕਿ ਜੇਕਰ ਤਿੰਨ ਦਿਨ ਦੇ ਵਿੱਚ ਵਿੱਚ ਪੁਲਿਸ ਮੁਲਾਜ਼ਮਾਂ ਦੇ ਉੱਤੇ ਕਾਰਵਾਈ ਨਾ ਕੀਤੀ ਸੀ, ਜਲੰਧਰ ਬੰਦ ਕਰ ਦੇਣਾ। ਰਾਜਨੀਤਿਕ ਲੋਕਾਂ ਵਾਸਤੇ ਕੱਲ ਨੂੰ ਕੋਈ ਹੋਰ ਮੁੱਦਾ ਆਇਆ, ਉਹਨਾਂ ਨੇ ਉਧਰ ਨੂੰ ਹੋ ਤੁਰਨਾ। ਜਿਨ੍ਹਾਂ ਦੇ ਘਰ ਦੇ ਵਿੱਚ ਇਹ ਕੁਝ ਹੋ ਗਿਆ, ਵਾਪਰ ਗਿਆ, ਉਹਨਾਂ ਨੇ ਸਾਰੀ ਉਮਰ ਇਸ ਸਦਮੇ ਦੇ ਵਿੱਚੋਂ ਉੱਠਣਾ ਨਹੀਂ। ਹੋਇਆ ਕੀ ਆ ਅਸਲ ਦੇ ਵਿੱਚ? ਇਹ ਸਿੱਖ ਬੰਦਾ, ਸਿੱਖੀ ਸਰੂਪ ਵਾਲਾ ਬੰਦਾ, ਇਸ ਬੰਦੇ ਦੇ ਦੋ ਧੀਆਂ, ਵੱਡੀ ਧੀ ਆ ਜਿਹੜੀ ਲੁਧਿਆਣੇ ਦੇ ਵਿੱਚ ਰਹਿੰਦੀ ਆ, ਛੋਟੀ ਧੀ ਤੇ ਇਹਦੀ ਘਰਵਾਲੀ ਇਹਦੇ ਨਾਲ ਰਹਿੰਦੀਆਂ ਪਾਰਸ ਸਟੇਟ ਦੇ ਵਿੱਚ। ਛੋਟੀ ਧੀ ਤੇ ਘਰਵਾਲੀ ਇਹ ਗਈਆਂ ਸੀ ਜੀ ਵੱਡੀ ਧੀ ਨੂੰ ਮਿਲਣ ਵਾਸਤੇ ਲੁਧਿਆਣੇ, ਤੇ ਜਿਹੜੀ ਇਹਦੀ ਧੀ ਦੇ ਨਾਲ ਗੁਆਂਢਣ ਆ ਕੇ ਕੁੜੀ ਤੇਰਾਂ ਸਾਲ ਦੀ ਖੇਡਦੀ ਹੁੰਦੀ ਸੀ, ਉਹ ਘਰੇ ਆਈ ਖੇਡਣ ਦੇ ਲਈ। ਉਹਨੇ ਪੁੱਛਿਆ ਕਿ ਵੀ ਕੁੜੀ ਘਰੇ ਆ, ਮੇਰੀ ਸਹੇਲੀ ਘਰੇ ਆ? ਇਹਨੇ ਦੱਸਿਆ ਨਹੀਂ, ਇਹਦੇ ਮਨ ਦੇ ਵਿੱਚ ਖੋਟ ਸੀ ਤੇ ਇਹ ਉਹਨੂੰ ਕਮਰੇ ਦੇ ਵਿੱਚ ਲੈ ਗਿਆ ਤੇ ਉਹਦੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਆ। ਇਹਨੇ ਆਪਦੇ ਮੂੰਹੋਂ ਗੱਲਾਂ ਮੰਨੀਆਂ। ਕੁਝ ਮੀਡੀਆ ਵਾਲੇ ਇਹ ਗੱਲ ਕਹਿੰਦੇ ਕਿ ਜਬਰ ਜਨਾਹ ਹੋ ਗਿਆ, ਕੁਝ ਕੁ ਲੋਕਾਂ ਨੇ ਗੱਲ ਕਹੀ ਹੈ ਕਿ ਜਬਰ ਜਨਾਹ ਦੀ ਕੋਸ਼ਿਸ਼ ਕੀਤੀ ਗਈ। ਪਰ ਇਹਦੇ ਮਨ ਦੇ ਵਿੱਚ ਇਸ ਗੱਲ ਦਾ ਡਰ ਪੈ ਗਿਆ ਕਿ ਭਾਈ ਇਹ ਬਾਹਰ ਜਾ ਕੇ ਰੌਲਾ ਪਾਊਗੀ, ਮੇਰੀ ਬਦਨਾਮੀ ਹੋਊਗੀ। ਇਹਨੇ ਗਲ ਘੁੱਟਤਾ ਉਹਦਾ। ਉਨੀ ਦੇਰ ਤੱਕ ਇਹਦਾ ਗਲ ਘੁੱਟੀ ਰੱਖਿਆ ਜਿੰਨੀ ਦੇਰ ਤੱਕ ਉਹਦੇ ਹੱਥ ਪੈਰ ਖੜ ਨਹੀਂ ਗਏ। ਕੁੜੀ ਦੀ ਜਦੋਂ ਮੌਤ ਹੋ ਗਈ, ਇਹਨੇ ਜਾ ਕੇ ਲਾਸ਼ ਆ ਜਿਹੜੀ ਉਹ ਘਰ ਦੇ ਬਾਥਰੂਮ ਦੇ ਵਿੱਚ ਲਕੋਤੀ, ਮੂਹਰੇ ਲਾਤੇ ਗੱਦੇ। ਗਲੀ ਦੇ ਵਿੱਚ ਲੋਕ ਲੱਭਣ ਲੱਗ ਪਏ ਵੀ ਭਾਈ ਕੁੜੀ ਕਿੱਧਰ ਗਈ, ਕੁੜੀ ਕਿੱਧਰ ਗਈ। ਇਹ ਵੀ ਘਰ ਦੇ ਵਿੱਚੋਂ ਬਾਹਰ ਨਿਕਲਿਆ ਤੇ ਸਾਰੇ ਲੋਕਾਂ ਦੇ ਨਾਲ ਧੀ ਨੂੰ ਲੱਭਣ ਲੱਗ ਪਿਆ, ਇਸ ਕੁੜੀ ਨੂੰ ਲੱਭਣ ਲੱਗ ਪਿਆ। ਝਾੜੀਆਂ ਫਰੋਲ ਕੇ ਆ ਰਹੇ ਆ, ਹੋਰ ਵੱਖ-ਵੱਖ ਥਾਵਾਂ ਫਰੋਲੀਆਂ। ਬੰਦਾ ਸ਼ੈਤਾਨ ਏਡਾ ਵੀ ਬਾਅਦ ਦੇ ਵਿੱਚ ਘਰੇ ਆ ਗਿਆ ਰਾਤ ਨੂੰ, ਕਹਿੰਦਾ ਵੀ ਮੈਨੂੰ ਤਾਂ ਹੁਣ ਨੀਂਦ ਆਉਂਦੀ ਆ। ਸਾਰੀਆਂ ਬੱਤੀਆਂ ਬੁਝਾਈਆਂ ਤੇ ਸੌਣ ਦਾ ਨਾਟਕ ਕਰਨ ਲੱਗ ਪਿਆ। ਲੋਕ ਹਾਲੇ ਵੀ ਬਾਹਰ ਖੜੇ ਆ, ਲੋਕ ਹਾਲੇ ਵੀ ਫਰੋਲਾ ਫਰਾਲੀ ਕਰ ਰਹੇ ਆ, ਧੀ ਕਿੱਧਰ ਗਈ ਆ, ਕੁੜੀ ਕਿੱਧਰ ਗਈ ਆ, ਇਹਦੀ ਭਾਲ ਕੀਤੀ ਜਾ ਰਹੀ ਆ। ਇੰਨੇ ਚਿਰ ਨੂੰ ਕੁੜੀ ਦੀ ਮਾਂ ਨੂੰ ਇਹ ਗੱਲ ਦੱਸੀ ਗਈ ਵੀ ਫਲਾਣਿਆਂ ਦੇ ਸੀਸੀਟੀਵੀ ਕੈਮਰਾ, ਸੀਸੀਟੀਵੀ ਕੈਮਰੇ ਦੀ ਫੁਟੇਜ ਵੇਖੀ ਤਾਂ ਆਖਰੀ ਵਾਰ ਇਹ ਤੇਰਾਂ ਸਾਲ ਦੀ ਕੁੜੀ ਇਸ ਬੰਦੇ ਦੇ ਘਰ ਦੇ ਵੱਲ ਜਾ ਰਹੀ ਆ। ਲੋਕਾਂ ਦਾ ਸ਼ੱਕ ਗੂੜਾ ਹੋ ਗਿਆ ਤੇ ਲੋਕ ਇਹਦੇ ਘਰ ਦਾ ਬੂਹਾ ਭੰਨਣ ਲੱਗ ਪਏ।
ਉਸ ਤੋਂ ਬਾਅਦ ਫਿਰ ਇਹਨੇ ਬੂਹਾ ਖੋਲ੍ਹਿਆ ਤੇ ਕਹਿੰਦਾ ਜੀ ਤਲਾਸ਼ੀ ਲੈ ਲਓ। ਇਹਨੇ ਤਲਾਸ਼ੀ ਦਿੱਤੀ ਤੇ ਘਰ ਦੇ ਬਾਥਰੂਮ ਦੇ ਵਿੱਚੋਂ ਕੁੜੀ ਦੀ ਲਾਸ਼ ਮਿਲੀ ਆ। ਲੋਕਾਂ ਨੇ ਘਰ ਦੀ ਤਲਾਸ਼ੀ ਲਈ ਤੇ ਬਾਥਰੂਮ ਦੇ ਵਿੱਚੋਂ ਕੁੜੀ ਦੀ ਲਾਸ਼ ਮਿਲਦੀ ਆ। ਲੋਕਾਂ ਨੇ ਇਹਨੂੰ ਬਹੁਤ ਕੁੱਟਿਆ। ਬਾਅਦ ਦੇ ਵਿੱਚ ਪੁਲਿਸ ਆਈ, ਪੁਲਿਸ ਨੇ ਛਡਾਇਆ, ਇਹਨੂੰ ਜਲੰਧਰ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕੀਤਾ ਤੇ ਫਿਰ ਇਹਨੂੰ ਗ੍ਰਿਫਤਾਰੀ ਪਾਈ ਤੇ ਇਹਨੂੰ ਰਿਮਾਂਡ ਦੇ ਉੱਤੇ ਹੁਣ ਲਿਆ ਗਿਆ। ਇਹਨੂੰ ਫਾਂਸੀ ਹੀ ਹੋਵੇ, ਅਸੀਂ ਇਸ ਗੱਲ ਦੀ ਕਾਮਨਾ ਕਰਦੇ, ਮੰਗ ਕਰਦੇ ਅਸਲ ਦੇ ਵਿੱਚ। ਪਰ ਇਹਦੇ ਵਿੱਚ ਪੁਲਿਸ ਦੀ ਨਲਾਇਕੀ ਕਿੱਥੇ ਆ? ਲੋਕਾਂ ਨੇ ਪੁਲਿਸ ਬੁਲਾਈ, ਪੁਲਿਸ ਕਮਰੇ ਦੇ ਅੰਦਰ ਗਈ, ਘਰ ਦੇ ਵਿੱਚ ਗਈ, ਪੁਲਿਸ ਨੇ ਫਰੋਲਾ ਫਰਾਲੀ ਕੀਤੀ ਤੇ ਬਾਅਦ ਦੇ ਵਿੱਚ ਕਹਿੰਦੀ ਵੀ ਕੁੜੀ ਘਰੇ ਤਾਂ ਹੈ ਨਹੀਂ, ਇੱਥੇ ਤਾਂ ਹੈ ਨਹੀਂਗੀ। ਹੁਣ ਲੋਕ ਇਸ ਗੱਲ ਦੀ ਮੰਗ ਕਰ ਰਹੇ ਆ ਵੀ ਭਾਈ ਇਹ ਸਾਰੇ ਪੁਲਿਸ ਮੁਲਾਜ਼ਮ ਸਸਪੈਂਡ ਕੀਤੇ ਜਾਣ। ਜੇ ਕਿਤੇ ਪੁਲਿਸ ਉਦੋਂ ਹੀ ਵੇਖ ਲੈਂਦੀ ਕੁੜੀ ਨੂੰ, ਕੀ ਪਤਾ ਉਹਦੇ ਸਾਹ ਚੱਲਦੇ ਹੁੰਦੇ ਤੇ ਉਹਦੀ ਜ਼ਿੰਦਗੀ ਬਚ ਜਾਂਦੀ, ਕੀ ਪਤਾ ਇਹ ਜਿਹੜੀ ਸਾਰੀ ਘਟਨਾ ਵਾਪਰੀ ਹੈ ਇਹਦਾ ਕੋਈ ਹੋਰ ਰੂਪ ਸਾਹਮਣੇ ਆਉਂਦਾ। ਇੱਕ ਪੁਲਿਸ ਮੁਲਾਜ਼ਮ ਨੂੰ ਸਸਪੈਂਡ ਕਰ ਦਿੱਤਾ ਗਿਆ। ਵਿਰੋਧੀ ਪਾਰਟੀਆਂ ਵਾਲੇ ਇਹ ਗੱਲ ਕਹਿੰਦੇ ਵੀ ਸਾਰੇ ਪੁਲਿਸ ਮੁਲਾਜ਼ਮ ਸਸਪੈਂਡ ਕੀਤੇ ਜਾਣ, ਪੱਕੇ ਤੌਰ ਤੇ ਨੌਕਰੀ ਚੋਂ ਕੱਢੇ ਜਾਣ, ਜਿਨ੍ਹਾਂ ਨੇ ਇਹ ਅਣਗਹਿਲੀ ਵਰਤ ਕੇ ਇਸ ਧੀ ਦੇ ਨਾਲ ਆਹ ਕੁਝ ਕੀਤਾ ਜਾਂ ਕਰਵਾਇਆ। ਸਵਾਲ ਇਹ ਪੈਦਾ ਹੁੰਦਾ ਵੀ ਜੋ ਕੁਝ ਇਹਨੇ ਕੀਤਾ ਇਸ ਬੰਦੇ ਨੇ, ਇਹਨੇ ਸਾਰੀ ਉਮਰ ਦੇ ਲਈ ਲਾਹਨਤਾਂ ਖੱਟੀਆਂ। ਇਸ ਬੰਦੇ ਨੇ ਸਾਡੇ ਭਾਈਚਾਰੇ ਦੇ ਉੱਤੇ ਇੱਕ ਸਵਾਲ ਖੜਾ ਕੀਤਾ, ਪੰਜਾਬੀ ਭਾਈਚਾਰੇ ਦੇ ਉੱਤੇ। ਇਸ ਬੰਦੇ ਨੇ ਸਰੂਪ ਦੇ ਉੱਤੇ ਵੀ ਸਵਾਲ ਖੜਾ ਕੀਤਾ। ਇਸ ਬੰਦੇ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਹੀ ਚਾਹੀਦੀ ਆ। ਪਰ ਇਹਦੀ ਇਸ ਕਰਤੂਤ ਦੇ ਨਾਲ ਸਾਰਾ ਸਿੱਖ ਸਮਾਜ ਗਲਤ ਨਹੀਂ ਮੰਨਿਆ ਜਾ ਸਕਦਾ। ਹੁਣ ਬੜੇ ਲੋਕ ਸੋਸ਼ਲ ਮੀਡੀਆ ਦੇ ਉੱਤੇ ਪੋਸਟਾਂ ਪਾ ਰਹੇ ਆ, ਆਹ ਦੇਖੋ ਜੀ ਸਿੱਖ ਨੇ ਐ ਕਰਤਾ, ਸਿੱਖ ਆ ਵੀ ਕੁਛ ਕਰਦੇ ਹਨ, ਸਿੱਖ ਦੀ ਕਰਤੂਤ ਵੇਖੋ। ਜੇਕਰ ਸਿੱਖਾਂ ਦੇ ਵਿੱਚ ਕਾਂਗਿਆਰੀ ਹੈ, ਉਹ ਵੀ ਕੁਝ ਫੀਸਦੀ ਹੈ, ਇਹਦਾ ਮਤਲਬ ਇਹ ਨਹੀਂ ਕਿ ਸਾਰਾ ਸਿੱਖ ਸਮਾਜ ਗਲਤ ਆ, ਸਾਰੇ ਸਰੂਪ ਵਾਲੇ ਬੰਦੇ ਗਲਤ ਆ, ਇਹਦਾ ਮਤਲਬ ਇਹ ਨਹੀਂਗਾ। ਜੇ ਮੰਨ ਲਓ ਕੋਈ ਹਿੰਦੂ ਇਦਾਂ ਦਾ ਕੰਮ ਕਰਦਾ, ਇਹਦਾ ਮਤਲਬ ਇਹ ਨਹੀਂ ਕਿ ਸਾਰੇ ਹਿੰਦੂ ਗਲਤ ਆ। ਜੇ ਕੋਈ ਮੁਸਲਮਾਨ ਕਰਦਾ, ਇਹਦਾ ਮਤਲਬ ਇਹ ਨਹੀਂ ਕਿ ਸਾਰੇ ਮੁਸਲਮਾਨ ਗਲਤ ਆ। ਜੇ ਕੋਈ ਹੋਰ ਬੰਦਾ ਕਰਦਾ, ਇਹਦਾ ਮਤਲਬ ਸਾਰੇ ਇਹੋ ਜਿਹੇ ਨਹੀਂ ਹੁੰਦੇ। ਤੁਹਾਨੂੰ ਚੇਤੇ ਹੋਣਾ ਹੁਸ਼ਿਆਰਪੁਰ ਦੇ ਵਿੱਚ ਸਤੰਬਰ ਮਹੀਨੇ ਦੀ ਗੱਲ ਆ, ਇਸੇ ਸਾਲ ਦੀ ਸਤੰਬਰ ਮਹੀਨੇ ਦੇ ਵਿੱਚ ਹੁਸ਼ਿਆਰਪੁਰ ਦੇ ਵਿੱਚ ਹਰਵੀਰ ਨਾਂ ਦੇ ਇੱਕ ਭੋਲੇ ਭਾਲੇ ਮਾਸੂਮ ਬੱਚੇ ਦੇ ਨਾਲ ਇਹੀ ਕੁਝ ਪ੍ਰਵਾਸੀ ਮਜ਼ਦੂਰ ਦੇ ਵੱਲੋਂ ਕੀਤਾ ਗਿਆ ਸੀ। ਉਹ ਵੀ ਬੱਚੇ ਨੂੰ ਚੀਜ਼ੀ ਦੇਣ ਦੇ ਬਹਾਨੇ ਸਾਈਡ ਦੇ ਉੱਤੇ ਲੈ ਗਿਆ ਸੀ, ਬੱਚੇ ਨਾਲ ਬਦਫੈਲੀ ਕੀਤੀ, ਬਾਅਦ ਦੇ ਵਿੱਚ ਉਹਨੇ ਉਹਦਾ ਕਤਲ ਕਰਤਾ। ਕਤਲ ਕਰਕੇ ਉਹਦੀ ਲਾਸ਼ ਨੂੰ ਸ਼ਮਸ਼ਾਨ ਘਾਟ ਦੇ ਕੋਲੇ ਸੁੱਟਤਾ। ਲੋਕ ਲੱਭਦੇ ਰਹੇ ਤੇ ਅਖੀਰ ਦੇ ਉੱਤੇ ਇਸ ਬੰਦੇ ਦਾ, ਕਾਤਲ ਦਾ, ਕੁਕਰਮ ਕਰਨ ਵਾਲੇ ਦਾ ਪਤਾ ਲੱਗ ਗਿਆ। ਲੋਕਾਂ ਨੇ ਉਦੋਂ ਫਾਂਸੀ ਮੰਗੀ ਸੀ। ਉਦੋਂ ਇਹ ਵੀ ਗੱਲ ਚੱਲੀ ਸੀ ਵੀ ਭਈਏ ਭਜਾਓ ਤੇ ਪੰਜਾਬ ਬਚਾਓ। ਉਦੋਂ ਇਹ ਗੱਲ ਇਸ ਕਰਕੇ ਉੱਠੀ ਸੀ ਵੀ ਇਹਨਾਂ ਲੋਕਾਂ ਦੇ ਕਰਕੇ ਅਪਰਾਧ ਬਹੁਤ ਵੱਧ ਗਏ ਆ, ਇਹਨਾਂ ਲੋਕਾਂ ਨੇ ਧੀਆਂ ਭੈਣਾਂ ਦੀਆਂ ਇੱਜ਼ਤਾਂ ਸੁਰੱਖਿਅਤ ਨਹੀਂ ਰਹਿਣ ਦੇਣੀਆਂ, ਇਹ ਲੋਕ ਬੱਚਿਆਂ ਦੇ ਕਾਤਲ ਆ, ਬੱਚਿਆਂ ਨਾਲ ਬਦਫੈਲੀ ਕਰਦੇ ਆ, ਇਸ ਕਰਕੇ ਇਹਨਾਂ ਨੂੰ ਪੰਜਾਬ ਦੇ ਵਿੱਚੋਂ ਕੱਢੋ। ਤੇ ਕਈ ਪਿੰਡਾਂ ਦੇ ਵਿੱਚ ਮਤੇ ਵੀ ਪਾਸ ਹੋਏ ਸੀ ਸਿਰਫ ਇਸ ਗੱਲ ਨੂੰ ਮੁੱਖ ਰੱਖ ਕੇ। ਚਲੋ ਗੱਲਾਂ ਵਿੱਚ ਨਾਲ ਹੋਰ ਵੀ ਜੁੜਦੀਆਂ ਵੀ ਭਾਈ ਇੱਥੇ ਵੋਟ ਕਿਉਂ ਬਣਦੀ ਆ, ਇੱਥੇ ਆਹ ਵੀ ਕੁਝ ਕਿਉਂ ਹੁੰਦਾ, ਆਹ ਵੀ ਕੁਝ ਕਿਉਂ ਹੁੰਦਾ। ਮੈਂ ਉਦੋਂ ਵੀ ਗੱਲ ਕਹੀ ਸੀ ਕਿ ਦੇਖੋ ਇਹਦਾ ਮਤਲਬ ਇਹ ਨਹੀਂ ਕਿ ਸਾਰੇ ਭਈਏ, ਸਾਰੇ ਪ੍ਰਵਾਸੀ ਮਜ਼ਦੂਰ ਗਲਤ ਆ। ਜੇ ਇੱਕ ਬੰਦੇ ਨੇ, ਦੋ ਬੰਦੇ ਨੇ, ਦਸ ਬੰਦਿਆਂ ਨੇ ਆਹ ਗੱਲ ਕੀਤੀ, ਉਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਆ। ਪਰ ਕੁਝ ਕੁ ਪ੍ਰਵਾਸੀ ਮਜ਼ਦੂਰ ਚੰਗੇ ਵੀ ਬਹੁਤ ਆ।
ਜਿਹੜੇ ਕਿ ਪੰਜਾਬੀਆਂ ਦੇ ਨਾਲ ਬੜੇ ਵਧੀਆ ਤਰੀਕੇ ਨਾਲ ਵਿਚਰਦੇ ਆ, ਜਿਹੜੇ ਕਿ ਦੂਜੇ ਦੀ ਇੱਜ਼ਤ ਨੂੰ ਆਪਣੀ ਇੱਜ਼ਤ ਸਮਝਦੇ ਆ, ਉਦੋਂ ਮੈਂ ਆਹ ਗੱਲ ਕਹੀ ਸੀ ਤੇ ਅੱਜ ਉਸ ਗੱਲ ਦੀ ਪੁਸ਼ਟੀ ਹੁੰਦੀ ਆ ਵੀ ਸਾਡੇ ਸਿੱਖ ਭਾਈਚਾਰੇ ਦੇ ਵਿੱਚ ਵੀ, ਸਾਡੇ ਆਪਣੇ ਭਾਈਚਾਰੇ ਦੇ ਵਿੱਚ ਵੀ ਕਾਂਗਿਆਰੀ ਹੈਗੀ ਆ। ਪਰ ਇਹਦਾ ਮਤਲਬ ਇਹ ਨਹੀਂ ਕਿ ਸਾਰੇ ਸਿੱਖ ਗਲਤ ਹੋ ਗਏ, ਸਾਰੇ ਸਿੱਖਾਂ ਦੀ ਆਪਾਂ ਮਿੱਟੀ ਪੱਟ ਗਏ, ਇਹ ਵੀ ਗੱਲ ਬਹੁਤ ਗਲਤ ਆ। ਇਹਦਾ ਮਤਲਬ ਕੀ ਨਿਕਲਿਆ ਇਸ ਘਟਨਾ ਦਾ ਕਿ ਦਰਿੰਦੇ ਕਿਸੇ ਵੀ ਧਰਮ 'ਚ ਹੋ ਸਕਦੇ ਹਨ, ਦਰਿੰਦੇ ਕਿਸੇ ਵੀ ਭਾਈਚਾਰੇ 'ਚ ਹੋ ਸਕਦੇ ਹਨ। ਦਰਿੰਦਾ ਪ੍ਰਵਾਸੀ ਮਜ਼ਦੂਰ ਵੀ ਹੋ ਸਕਦਾ, ਦਰਿੰਦਾ ਸਿੱਖ ਵੀ ਹੋ ਸਕਦਾ, ਦਰਿੰਦਾ ਹਿੰਦੂ ਵੀ ਹੋ ਸਕਦਾ, ਦਰਿੰਦਾ ਜੈਨੀ ਬੋਧੀ ਈਸਾਈ ਵੀ ਹੋ ਸਕਦਾ। ਇਹਦਾ ਮਤਲਬ ਇਹ ਨਹੀਂ ਕਿ ਭਾਈ ਆਹ ਭਾਈਚਾਰੇ ਦੇ ਲੋਕ ਸਾਰੇ ਇੱਕੋ ਜਿਹੇ ਆ। ਇਹੋ ਜਿਹੇ ਬੰਦੇ ਆ ਜਿਹੜੇ, ਉਹਨਾਂ ਦੇ ਬਾਰੇ ਪਤਾ ਨਹੀਂ ਲੱਗਦਾ ਵੀ ਭਾਈ ਇਹਨਾਂ ਨੇ ਮਨ ਦੇ ਵਿੱਚ ਕੀ ਚੱਲਦਾ। ਕਿਸੇ ਦੇ ਮਨ ਦਾ ਕੀ ਪਤਾ ਵੀ ਕੱਲ੍ਹ ਨੂੰ ਉਹਨੇ ਅਗਲੇ ਪਲ ਦੇ ਵਿੱਚ ਕੀ ਕਰ ਦੇਣਾ। ਅਸੀਂ ਪਿੰਡ ਨੂੰ ਇੱਕ ਪਰਿਵਾਰ ਕਹਿੰਦੇ ਰਹੇ ਹਾਂ, ਆਂਢ ਗੁਆਂਢ ਨੂੰ ਹੁਣ ਤੱਕ ਪਰਿਵਾਰ ਹੀ ਮੰਨਦੇ ਹਾਂ। ਪਰ ਜੇਕਰ ਪਰਿਵਾਰ ਦਾ ਕੋਈ ਮੈਂਬਰ ਤੁਹਾਡੇ ਬੱਚੇ ਦੇ ਬਾਰੇ, ਤੁਹਾਡੀ ਧੀ ਦੇ ਬਾਰੇ, ਤੁਹਾਡੀ ਭੈਣ ਦੇ ਬਾਰੇ ਆਹ ਸੋਚ ਰੱਖੇ ਵੀ ਭਾਈ ਇਹਦੇ ਨਾਲ ਮੈਂ ਕੁਕਰਮ ਕਰਾਂ, ਤੇ ਜਿਹੜਾ ਬੰਦਾ ਇਸ ਤਰੀਕੇ ਦੇ ਨਾਲ ਕੁਕਰਮ ਤੇ ਆ ਜੇ, ਤੇ ਫਿਰ ਉਸ ਬੰਦੇ ਦੇ ਬਾਰੇ ਆਪਾਂ ਕੀ ਗੱਲ ਕਹੀਏ, ਕੀ ਨਾ ਕਹੀਏ। ਇਹੋ ਜਿਹੇ ਬੰਦਿਆਂ ਦੇ ਉੱਤੇ ਸਖਤ ਕਾਰਵਾਈ ਹੋਣੀ ਚਾਹੀਦੀ ਆ ਤੇ ਸਰਕਾਰ ਨੂੰ ਇਸ ਮਾਮਲੇ ਵਿੱਚ ਢਿੱਲ ਇੱਕ ਪੈਸੇ ਦੀ ਨਹੀਂ ਵਰਤਣੀ ਚਾਹੀਦੀ। ਪੰਜਾਬ ਦੇ ਕੈਬਨਿਟ ਮੰਤਰੀ ਆ ਜਲੰਧਰ ਤੋਂ ਮਹਿੰਦਰ ਭਗਤ, ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਫਾਸਟ ਟਰੈਕ ਅਦਾਲਤ ਦੇ ਵਿੱਚ ਇਸ ਕੇਸ ਦੀ ਸੁਣਵਾਈ ਹੋਵੇ, ਮੰਗ ਕਰਾਂਗੇ, ਇਹਨੂੰ ਫਾਂਸੀ ਹੋਵੇ, ਇਸ ਗੱਲ ਦੀ ਅਪੀਲ ਕਰਾਂਗੇ। ਤੇ ਚਲੋ ਚੰਗੀ ਗੱਲ ਹੈ ਜੇਕਰ ਤੁਸੀਂ ਇਉਂ ਕਰੋ, ਪਰ ਮੈਨੂੰ ਇਸ ਗੱਲ ਦਾ ਪਤਾ ਵੀ ਜਿਹੜੇ ਮੰਤਰੀ ਹੁੰਦੇ ਆ, ਜਿਹੜੇ ਵਿਧਾਇਕ ਹੁੰਦੇ ਆ, ਜਿਹੜੇ ਵੱਖ-ਵੱਖ ਪਾਰਟੀਆਂ ਦੇ ਨੇਤਾ ਹੁੰਦੇ ਆ, ਉਹਨਾਂ ਨੇ ਅਗਲੇ ਹਫ਼ਤੇ ਕਿਸੇ ਹੋਰ ਕੰਮ ਦੇ ਵਿੱਚ ਬਿਜ਼ੀ ਹੋ ਜਾਣਾ, ਇਧਰਲੇ ਪਾਸੇ ਧਿਆਨ ਦੇਣ ਦਾ ਮੌਕਾ ਹੀ ਨਹੀਂ ਮਿਲਣਾ। ਇਹ ਤਾਂ ਵਿਚਾਰੇ ਲੋਕ ਹੁੰਦੇ ਆ ਜਿਹੜੇ ਆਪਦਾ ਸਭ ਕੁਝ ਗਵਾ ਕੇ, ਸਭ ਕੁਝ ਲੁਟਾ ਕੇ ਬਾਅਦ ਦੇ ਵਿੱਚ ਕਹਿੰਦੇ ਵੀ ਸਾਨੂੰ ਇਨਸਾਫ ਦੇ ਦਿਓ, ਸੜਕ ਤੇ ਬਹਿੰਦੇ ਆ। ਸੜਕ ਤੇ ਬਹਿਣ ਵਾਲਿਆਂ ਦੇ ਡਾਂਗ ਵਰ੍ਹਦੀ ਆ। ਸਰਕਾਰਾਂ ਵਾਅਦਾ ਕਰ ਲੈਂਦੀਆਂ, ਵਾਅਦਾ ਕਰਕੇ ਮੁੱਕਰ ਜਾਂਦੀਆਂ। ਅੱਜ ਤੱਕ ਤਾਂ ਅਸੀਂ ਇਹੀ ਕੁਝ ਦੇਖਿਆ। ਇਸ ਬੰਦੇ ਨੂੰ, ਹਰਵਿੰਦਰ ਸਿੰਘ ਰਿੰਪੀ ਨੂੰ, ਜਿਹਨੇ ਜਲੰਧਰ ਦੇ ਵਿੱਚ ਪਾਰਸ ਸਟੇਟ ਦੇ ਰਹਿਣ ਵਾਲੇ ਨੇ ਕਰਤੂਤ ਕੀਤੀ ਆ, ਇਹਨੂੰ ਕਿਸੇ ਵੀ ਕੀਮਤ ਦੇ ਉੱਤੇ ਬਖਸ਼ਣਾ ਨਹੀਂ ਚਾਹੀਦਾ। ਇੱਕ ਬੇਨਤੀ ਇਹ ਆ ਵੀ ਇਨਸਾਫ ਵੇਲੇ ਸਿਰ ਮਿਲਣਾ ਚਾਹੀਦਾ। ਆਮ ਤੌਰ ਦੇ ਉੱਤੇ ਇਨਸਾਫ ਦੇ ਵਿੱਚ ਦੇਰੀ ਇੰਨੀ ਹੋ ਜਾਂਦੀ ਆ, ਉਹ ਇਨਸਾਫ ਵੀ ਬੇਇਨਸਾਫੀ ਹੁੰਦਾ। ਜਿਹੜਾ ਉਹ ਹਰਵੀਰ ਵਾਲਾ ਮਾਮਲਾ, ਉਹਦੇ ਵਿੱਚ ਕਿਹੜਾ ਹਾਲੇ ਤੱਕ ਉਹਨੂੰ ਫਾਂਸੀ ਹੋ ਗਈ ਆ? ਉਹਨੂੰ ਵੀ ਫਾਂਸੀ ਹੋਵੇ, ਇਹਨੂੰ ਵੀ ਫਾਂਸੀ ਹੋਵੇ, ਇਹੋ ਜਿਹਾ ਕੁਝ ਕਰਨ ਵਾਲੇ ਸਾਰਿਆਂ ਨੂੰ ਫਾਂਸੀ ਹੋਵੇ ਤੇ ਵੇਲੇ ਸਿਰ ਹੋਵੇ ਤੇ ਮਿਸਾਲੀ ਸਜ਼ਾ ਮਿਲੇ, ਤਾਂ ਜੋ ਪੰਜਾਬ ਦੇ ਵਿੱਚ ਜਿਹੜੇ ਲੋਕ ਗਲਤ ਕੰਮ ਕਰਨਾ ਚਾਹੁੰਦੇ ਆ, ਇਹਨਾਂ ਲੋਕਾਂ ਨੂੰ ਪਤਾ ਲੱਗੇ, ਇਹੋ ਜਿਹੀ ਸੋਚ ਵਾਲੇ ਲੋਕਾਂ ਨੂੰ ਪਤਾ ਲੱਗੇ ਵੀ ਜੇਕਰ ਅਸੀਂ ਆਹ ਕੁਝ ਕੀਤਾ ਸਾਡਾ ਬਣੂਗਾ ਕੀ। ਇਹ ਖਬਰ ਬਹੁਤ ਵੱਡੀ ਆ, ਇਹਦੇ ਅੱਜ ਦੀ ਤਰੀਕ ਦੇ ਵਿੱਚ ਅਰਥ ਬਹੁਤ ਵੱਡੇ ਆ, ਪਰ ਜਿਵੇਂ ਜਿਵੇਂ ਹਫ਼ਤੇ ਬੀਤਣਗੇ ਇਹ ਖਬਰ ਛੋਟੀ ਨਾ ਹੋਵੇ। ਇਹ ਸਾਡੇ ਮੀਡੀਆ ਨੂੰ ਵੀ ਬੇਨਤੀ ਆ ਵੀ ਇਸ ਮਾਮਲੇ ਦੇ ਉੱਤੇ ਵੱਡੀ ਤੋਂ ਵੱਡੀ ਖਬਰ ਵੀ ਪੇਸ਼ ਕੀਤੀ ਜਾਵੇ। ਇਹ ਨਾ ਹੋਵੇ ਕੱਲ੍ਹ ਨੂੰ ਆਪਾਂ ਹੋਰ ਪਾਸੇ ਨੂੰ ਹੋਰ ਵਹਿਣ ਦੇ ਵਿੱਚ ਤੁਰ ਪਈਏ। ਇਹ ਕੁਛ ਤੁਹਾਡੀ ਧੀ ਨਾਲ ਵੀ ਹੋ ਸਕਦਾ, ਇਹ ਤੁਹਾਡੀ ਭੈਣ ਨਾਲ ਵੀ ਹੋ ਸਕਦਾ, ਇਹ ਤੁਹਾਡੇ ਸਕੇ ਸੰਬੰਧੀ ਦੀ ਧੀ ਨਾਲ ਵੀ, ਭੈਣ ਨਾਲ ਵੀ ਹੋ ਸਕਦਾ, ਕਿਉਂਕਿ ਪਤਾ ਹੀ ਕੋਈ ਨਹੀਂ ਸਮਾਜ ਦੇ ਵਿੱਚ ਦਰਿੰਦਾ ਕੌਣ, ਕਿੱਥੇ, ਕਿਹੜੇ ਰੂਪ ਦੇ ਵਿੱਚ ਆ। ਇਸ ਬੰਦੇ ਦੇ ਖਿਲਾਫ ਜਾਂ ਇਹੋ ਜਿਹੇ ਬੰਦਿਆਂ ਦੇ ਖਿਲਾਫ ਮੇਰੀ ਤਾਂ ਬੇਨਤੀ ਹੈ ਜੀ ਕਿ ਸਾਡੀਆਂ ਸਿੱਖ ਸੰਸਥਾਵਾਂ ਨੂੰ ਵੀ ਕਹਿਣਾ ਚਾਹੀਦਾ ਵੀ ਅਸੀਂ ਦੇਖੋ ਗੁਸਤਾਖੀ ਮਾਫ, ਅਸੀਂ ਅੱਜ ਪਵਿੱਤਰ ਸ਼ਹਿਰਾਂ ਦੇ ਦਰਜੇ ਦੀ ਗੱਲ ਕਰਦੇ ਹਾਂ, ਬਿਲਕੁਲ ਠੀਕ ਆ, ਪਰ ਪਵਿੱਤਰ ਸ਼ਹਿਰਾਂ ਦੇ ਵਿੱਚ ਵੀ ਜੇਕਰ ਹਰਮਿੰਦਰ ਸਿੰਘ ਰਿੰਪੀ ਵਰਗੇ ਲੋਕ ਲੁਕੇ ਹੋਣ, ਅੱਜ ਥੋੜ੍ਹੀ ਕਿਸੇ ਨੂੰ ਪਤਾ।
ਜੇ ਜਲੰਧਰ ਨੂੰ ਵੀ ਮੰਨ ਲਓ ਪਵਿੱਤਰ ਸ਼ਹਿਰ ਕਹਿ ਦਿੱਤਾ ਜਾਵੇ ਤੇ ਵਿੱਚ ਬੈਠੇ ਹੋਣ ਇਹੋ ਜਿਹਾ ਕੁਕਰਮ ਕਰਨ ਵਾਲੇ ਲੋਕ ਤੇ ਕਾਤਲ ਲੋਕ ਬੈਠੇ ਹੋਣ, ਫਿਰ ਆਪਾਂ ਉਸ ਸ਼ਹਿਰ ਦੀ ਕੀ ਅਹਿਮੀਅਤ ਮੰਨਾਂਗੇ? ਸ਼ਹਿਰਾਂ ਦੇ ਨਾਂ ਬਦਲਣ ਦੇ ਨਾਲ, ਸ਼ਹਿਰਾਂ ਨੂੰ ਦਰਜਾ ਦੇਣ ਦੇ ਨਾਲ ਕੋਈ ਫਰਕ ਨਹੀਂ ਪੈਂਦਾ। ਗੁਰੂ ਸਾਹਿਬਾਨ ਦੀਆਂ ਸਿੱਖਿਆਵਾਂ ਦੇ ਉੱਤੇ ਅਮਲ ਕਰਨ ਦੇ ਨਾਲ ਕੁਝ ਬਣਦਾ। ਗੁਰੂ ਸਾਹਿਬਾਨ ਆ ਜਿਹੜੇ, ਉਹਨਾਂ ਨੇ ਜੋ ਸਾਨੂੰ ਸਿੱਖਿਆ ਦਿੱਤੀ ਆ, ਜੋ ਫਲਸਫਾ, ਜੋ ਸਿਧਾਂਤ ਆ, ਜੋ ਕੁਰਬਾਨੀ ਆ, ਉਹਨੂੰ ਸਮਝ ਕੇ ਜ਼ਿੰਦਗੀ ਦੇ ਵਿੱਚ ਵਿਚਰਨ ਦਾ ਤਰੀਕਾ ਹੋਣਾ ਚਾਹੀਦਾ। ਤੇ ਮਾਫ ਕਰਨਾ, ਸਾਡੇ ਸਿੱਖ ਸਮਾਜ ਦਾ ਇੱਕ ਹਿੱਸਾ ਇਸ ਵੇਲੇ ਇਹਨਾਂ ਗੱਲਾਂ ਤੋਂ ਬਿਲਕੁਲ ਮੁਨਕਰ ਆ। ਅਸੀਂ ਇਕੱਲੇ ਦਿਹਾੜੇ ਮਨਾਉਣ ਜੋਗੇ ਰਹਿ ਗਏ, ਸਾਨੂੰ ਦਸਾਂ ਗੁਰੂਆਂ ਦੇ ਫਲਸਫੇ ਬਾਰੇ ਗਿਆਨ ਹੀ ਨਹੀਂ। ਸਾਨੂੰ ਮਾੜੀ ਜਿਹੀ ਗੱਲ ਇੱਧਰੋਂ ਪਤਾ, ਮਾੜੀ ਜਿਹੀ ਗੱਲ ਇੱਧਰੋਂ ਪਤਾ, ਇੰਨੀ ਹੀ ਗੱਲ ਇੱਧਰੋਂ ਪਤਾ, ਅਸੀਂ ਉਹਦੇ ਵਿੱਚ ਹੀ ਖੁਸ਼ ਹੋਈ ਜਾਂਦੇ ਹਾਂ। ਕਦੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹ ਗਏ ਤੇ ਜੇਕਰ ਇਸ ਬੰਦੇ ਨੇ ਪੜ੍ਹਿਆ ਹੋਵੇ ਤੇ ਆਹ ਕਰਤੂਤ ਨਹੀਂ ਸੀ ਕਰਦਾ, ਕਿਉਂਕਿ ਉਹ ਗੁਰਬਾਣੀ ਇਹ ਗੱਲ ਕਹਿੰਦੀ ਆ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਹਿੰਦੂ ਧਰਮ ਵੀ ਇਹ ਨਹੀਂ ਗੱਲ ਕਹਿੰਦਾ ਵੀ ਭਾਈ ਔਰਤ ਤੇ ਜ਼ੁਲਮ ਕੀਤਾ ਜਾਵੇ, ਨਾ ਮੁਸਲਿਮ ਧਰਮ ਕਹਿੰਦਾ। ਜਿਹੜੇ ਮਨੁੱਖ ਦਰਿੰਦੇ ਹਨ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਹੀ ਚਾਹੀਦੀ ਹੈ ਤੇ ਕਿਸੇ ਦੀ ਦਰਿੰਦਗੀ ਦੇ ਕਰਕੇ ਉਸ ਸਾਰੀ ਕਮਿਊਨਿਟੀ ਨੂੰ, ਉਸ ਸਾਰੇ ਭਾਈਚਾਰੇ ਨੂੰ, ਉਸ ਧਰਮ ਨੂੰ ਮਾੜਾ ਨਹੀਂ ਕਹਿਣਾ ਚਾਹੀਦਾ। ਇਹ ਗੱਲ ਮੈਨੂੰ ਬੁਰੀ ਇਸ ਕਰਕੇ ਵੀ ਲੱਗੀ ਹੈ ਵੀ ਇੱਕ ਧੀ ਦੇ ਨਾਲ ਆਹ ਕੁਝ ਹੋਇਆ, ਇਸ ਕਰਕੇ ਵੀ ਬੁਰੀ ਲੱਗ ਰਹੀ ਹੈ ਵੀ ਇੱਕ ਭਾਈਚਾਰੇ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ। ਬੀਤੇ ਵੇਲੇ ਦੇ ਵਿੱਚ ਕਈ ਪੁਲਿਸ ਮੁਲਾਜ਼ਮਾਂ ਨੇ ਵੀ ਬਹੁਤ ਕੁਝ ਕੀਤਾ, ਉਹ ਵੀ ਸਿੱਖੀ ਸਰੂਪ 'ਚ ਸੀ। ਬੀਤੇ ਵੇਲੇ ਦੇ ਵਿੱਚ ਕਈ ਜਿਹੜੇ ਆ ਖੁੰਖਾਰ ਬੰਦੇ, ਉਹਨਾਂ ਨੇ ਵੀ ਕੁਝ ਕੀਤਾ। ਬੀਤੇ ਵੇਲੇ ਦੇ ਵਿੱਚ ਵੀ ਇਹੋ ਜਿਹੀਆਂ ਕਰਤੂਤਾਂ ਹੋਈਆਂ, ਪਰ ਕਈ ਬੰਦੇ ਬਚ ਨਿਕਲੇ ਬੀਤੇ ਵੇਲੇ ਦੇ ਵਿੱਚ। ਇਹ ਬਚੇ ਨਾ, ਹੁਸ਼ਿਆਰਪੁਰ ਵਾਲਾ ਵੀ ਨਾ ਬਚੇ। ਮਿਸਾਲੀ ਸਜ਼ਾਵਾਂ ਐਸੀਆਂ ਦੇ ਦਿਓ, ਭਾਵੇਂ ਕੋਈ ਵੀ ਧਰਮ ਹੋਵੇ, ਕਿਸੇ ਦਾ ਵੀ ਹੋਵੇ, ਕੋਈ ਸਿਆਸੀ ਪਾਰਟੀ ਵਾਲਾ ਹੋਵੇ, ਇਹਦੇ ਵਿੱਚ ਪੰਜ ਸੱਤ ਜਣੇ ਜੇਕਰ ਪੁੱਠੇ ਟੰਗੇ ਹੋਣ ਤਾਂ ਭਵਿੱਖ ਦੇ ਵਿੱਚ ਕਿਸੇ ਦੀ ਧੀ ਦੇ ਵੱਲ ਇਹੋ ਜਿਹੀ ਅੱਖ ਚੱਕ ਕੇ ਨਹੀਂ ਦੇਖਣਗੇ। ਸਾਡਾ ਪੰਜਾਬ ਹੋਵੇ, ਗੁਰੂਆਂ ਪੀਰਾਂ ਦਾ ਪੰਜਾਬ ਹੋਵੇ, ਗੁਆਂਢੀ ਬੰਦਾ ਹੋਵੇ, ਸਭ ਤੋਂ ਵੱਧ ਭਰੋਸੇ ਵਾਲਾ ਪਰਿਵਾਰ ਹੋਵੇ, ਉਹੀ ਆਹ ਕੁਝ ਕਰ ਦੇਵੇ ਤੇ ਆਪਦੇ ਮੂੰਹੋਂ ਇਹ ਗੱਲ ਕਬੂਲੇ ਕਿ ਮੇਰਾ ਮਨ ਡੋਲ ਗਿਆ ਸੀ, ਮੈਂ ਜੀ ਇਸ ਕਰਕੇ ਗਲਤ ਕੰਮ ਕਰਨਾ ਚਾਹੁੰਦਾ ਸੀ, ਮੈਨੂੰ ਬਦਨਾਮੀ ਦਾ ਡਰ ਹੋ ਗਿਆ ਤੇ ਭਾਈ ਮੈਂ ਇਸ ਕਰਕੇ ਮਾਰਤੀ। ਕਿੰਨੇ ਖੂੰਖਾਰ ਲੋਕ ਸਾਡੇ ਪੰਜਾਬ ਦੇ ਵਿੱਚ ਵੀ ਰਹਿੰਦੇ ਆ, ਤੁਹਾਡੇ ਗਲੀ ਗੁਆਂਢ ਦੇ ਵਿੱਚ ਵੀ ਰਹਿੰਦੇ ਆ, ਸੋਚ ਕੇ ਦੇਖੋ।